ਤਕਰੀਬਨ 40 ਦਿਨ। ਅਗਰ ਤੁਸੀਂ 40 ਦਿਨ ਔਰੇ ਨੂੰ ਸਟਰੋਂਗ ਕਰਨਾ ਹੈ, ਉਹਦੇ ਲਈ ਮੈਂ ਤੁਹਾਡੇ ਜ਼ਰੀਏ ਇੱਕ ਸ਼ਬਦ ਦੱਸਣ ਲੱਗਾ। ਉਹ ਸ਼ਬਦ ਜੇਕਰ ਕੋਈ ਕਰ ਲੇਗਾ, ਉਹ ਮੂਲ ਹੈ, ਸਾਰੇ ਸ਼ਬਦਾਂ ਦਾ ਨਿਚੋੜ ਹੀ ਉਹੀ ਹੈ। ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਇੱਕ ਓੰਕਾਰ ਤੋਂ ਲੈ ਕੇ ਨਾਨਕ ਹੋਸੀ ਭੀ ਸੱਚ ਤੱਕ ਜਾਪ ਰੱਖੇ, 1,25,000 ਵਾਰ ਜਾਪ ਕਰ ਦਵੇ ਇੱਕ ਦਫਾ, 1.25 ਲੱਖ। ਜਿਨ੍ਹਾਂ ਦਾ ਔਰਾ ਕਮਜ਼ੋਰ ਹੈ, ਔਰਾ ਮਜ਼ਬੂਤ ਹੋ ਜਾਏਗਾ, ਔਰਾ ਦੇ ਅੰਦਰ ਦੈਵੀ ਸ਼ਕਤੀਆਂ ਦਾ ਪ੍ਰਕਾਸ਼ ਹੋ ਜਾਏਗਾ, ਸ਼ਹੀਦਾਂ ਸਿੰਘਾਂ ਦਾ ਪਹਿਰਾ ਲੱਗ ਜਾਏਗਾ, ਅਕਾਲ ਪੁਰਖ ਦੀਆਂ ਦੈਵੀ ਸ਼ਕਤੀਆਂ ਆ ਕੇ ਉਸ ਦੇ ਔਰੇ ਦੇ ਅੰਦਰ ਪ੍ਰਵੇਸ਼ ਕਰਨਗੀਆਂ। ਤੇ ਜਦੋਂ ਅਕਾਲ ਪੁਰਖ ਦਾ ਘੇਰਾ ਬਣ ਜਾਏ ਤੇ ਫਿਰ ਉਸ ਦੇ ਘੇਰੇ ਦੇ ਅੰਦਰ ਭੂਤ ਪ੍ਰੇਤ ਸੂਕਰ ਮਰਗਾਜ ਤਾਂ ਪ੍ਰਵੇਸ਼ ਕਰ ਹੀ ਨਹੀਂ ਸਕਦੇ। ਅਗਰ ਭੂਤ ਪ੍ਰੇਤ ਸੂਕਰ ਮਿਰਗਾਜ ਪ੍ਰਵੇਸ਼ ਨਹੀਂ ਕਰ ਸਕਦੇ, ਤਾਂ ਫਿਰ ਲੋਕਾਂ ਦੀ ਮਾੜੀ ਨਿਗਾਹ ਵੀ ਪ੍ਰਵੇਸ਼ ਨਹੀਂ ਕਰ ਸਕਦੀ, ਜਿਤਨਾ ਮਰਜ਼ੀ ਕੋਈ ਵੱਡਾ ਤਾਂਤਰਿਕ ਹੋਵੇ। ਅਗਰ ਔਰੇ ਨੂੰ ਮਜ਼ਬੂਤ ਕਰਨਾ ਹੈ, ਇੱਕ ਦਫਾ ਇੱਕ ਓੰਕਾਰ ਤੋਂ ਲੈ ਕੇ ਨਾਨਕ ਹੋਸੀ ਭੀ ਸੱਚ ਤੱਕ 1.25 ਲੱਖ ਜਾਪ ਕਰੇ 40 ਦਿਨਾਂ ਦੇ ਵਿੱਚ।